ਇਹਦਾ ਕੋਲ ਮੇਰਾ ਮੋਬਾਈਲ ਆ, ਪਲੀਜ਼ ਮੇਰਾ ਮੋਬਾਈਲ ਦੇ ਦੇ। FIR। ਭਾਜੀ, ਮੈਂ ਵੇਖਣ ਡਿਆ ਵੀ ਇਹ ਗਵਰਨਮੈਂਟ ਹੋਣ ਡਈ ਆ ਤੇ ਉਹਦੇ ਵਿੱਚ ਮੈਂ ਵੀ ਮੂਵੀ ਬਣਾ ਲਈ ਤੇ ਇਹਦੇ ਵਿੱਚ ਕੀ ਮੇਰਾ ਮੋਬਾਈਲ ਖੋਲਿਆ ਨੇ।
ਮੁੰਡਾ ਕਾਲਾ ਵਾ, ਉਹਨੂੰ ਸਿਰ ਅੰਦਰ ਸੁੱਤਾ ਸੀ, ਉਹਨੂੰ ਕੱਢਿਆ, ਇਹ ਨਿਕਲੇ ਨਾ, ਚਪੇੜਾ ਮਾਰ ਕੇ ਉਹਨੂੰ ਬਾਹਰ ਕੱਢਿਆ।
ਨੇ ਆਪਣਾ ਸਾਲਾ ਬਾਹਰ ਪਾਇਆ, ਅਮਰਜੀਤ ਸਿੰਘ ਭਾਟੀਆ, ਡਿਫਾਲਟਰ ਬੰਦਾ ਉਹ, ਉਹਨੇ ਦੋ ਤਿੰਨ ਵਾਰੀ ਆਪਣਾ ਦਿਵਾਲਾ ਵੀ ਕੱਢਿਆ।
ਬਾਬਾ ਜੀ, ਕੀ ਗੱਲਬਾਤ ਹੋਈ ਜਿਹੜਾ?
ਇਹ ਭਾਜੀ, ਮੈਂ ਵੇਖਣ ਡਿਆ ਵੀ ਇਹ ਗਵਰਨਮੈਂਟ ਹੋਣ ਡਈ ਆ ਤੇ ਉਹਦੇ ਵਿੱਚ ਮੈਂ ਵੀ ਮੂਵੀ ਬਣਾ ਲਈ ਤੇ ਇਹਦੇ ਵਿੱਚ ਕੀ ਮੇਰਾ ਮੋਬਾਈਲ ਖੋਲਿਆ ਇਹਨੇ।
ਇਹਨੇ ਮੋਬਾਈਲ ਖੋਲਿਆ?
ਇਹਨੇ ਮੋਬਾਈਲ ਖੋਲਿਆ, ਮੈਨੂੰ ਚਪੇੜ ਮਾਰੀ ਇਹਨੇ। ਅਵਤਾਰ ਸਿੰਘ ਨੇ ਮੈਨੂੰ ਚਪੇੜ ਮਾਰੀ ਤੇ ਮੇਰਾ ਮੋਬਾਈਲ ਖੋਲਿਆ। ਉਹ ਮੋਬਾਈਲ ਮੇਰਾ ਇੱਥੇ ਸਰ, ਮੈਂ ਗੁਰੂ ਰਾਮਦਾਸ ਦੀ ਨਗਰੀ।
ਕੋਈ ਕਾਹਦੀ ਗੱਲੋਂ?
ਮੋਬਾਈਲ ਖੋਲਿਆ ਮੈਂ ਹੁਣ। ਮੇਰਾ ਨਾਮ ਅਮਰੀਕ ਸਿੰਘ, ਮੈਂ ਰਿਟਾਇਰਡ ਇੰਸਪੈਕਟਰ ਹਾਂ। ਹਾਂ, ਤੇ ਮੈਂ ਮੂਵੀ ਬਣਾ ਤੇ ਕਿੰਨੇ ਨੇ ਮੈਨੂੰ ਚਪੇੜਾਂ ਮਾਰੀਆਂ ਨਾਲੇ ਤੇ ਨਾਲੇ ਮੇਰਾ ਮੋਬਾਈਲ ਖੋਲਿਆ ਇੱਥੇ ਤੁਹਾਡੇ ਸਾਰੇ ਸਾਹਮਣੇ।
ਕਾਹਦੀ ਗੱਲੋਂ ਮਾਰਿਆ, ਕਾਹਦੀ ਗੱਲੋਂ?
ਹੈਂ?
ਮਾਰਿਆ ਕਾਹਦੀ ਗੱਲੋਂ?
ਆਹ ਮੈਂ ਮੂਵੀ ਬਣਾਈ ਹੈ ਤੇ ਸਾਰੇ ਬਣਾ ਰਹੇ ਨੇ।
ਪ੍ਰਾਈਵੇਟ ਬਿਲਡਿੰਗ ਦੀ ਮੂਵੀ ਬਣਾਉਂਗੇ ਤੁਹਾਡੇ ਕੋਲ?
ਕੋਈ ਗੱਲ ਨਹੀਂ, ਢੋਂਦੇ ਆ।
ਪ੍ਰਾਈਵੇਟ ਹੀ ਆ ਨਾ।
ਉਹ ਪ੍ਰਾਈਵੇਟ ਮੈਨੂੰ ਵੈਸੇ ਰੋਕ, ਵੈਸੇ ਕਹਿ
ਤੁਸੀਂ ਆਪ ਸਰਕਾਰੀ ਅਫਸਰ ਤੁਹਾਨੂੰ ਕਾਨੂੰਨ ਦਾ ਪਤਾ ਨਹੀਂ?
ਵੈਸੇ ਕਹਿ ਸਕਦੇ। ਅੱਜ ਤਾਂ ਹੁਣ ਮੇਰਾ ਮੋਬਾਈਲ ਦੇ ਦਿਓ ਮੇਰਾ।
ਕਾਹਦੀ ਨੌਕਰੀ ਕੀਤੀ ਤੁਸੀਂ? ਤੁਹਾਡਾ ਬੰਦਾ ਮੋਬਾਈਲ ਲੈ ਕੇ ਭੱਜ ਗਿਆ। ਤੁਹਾਡਾ ਬੰਦਾ ਮੋਬਾਈਲ ਲੈ ਕੇ ਭੱਜ ਗਿਆ।
ਮੋਬਾਈਲ ਜਦੋਂ ਉਹਨੇ
ਤੁਹਾਡਾ ਬੰਦਾ ਮੋਬਾਈਲ ਲੈ ਕੇ ਭੱਜ ਗਿਆ। ਇਹਨਾਂ 100 ਬੰਦਿਆਂ ਦੇ ਤੁਹਾਡਾ ਮੋਬਾਈਲ ਲੈ ਕੇ ਭੱਜ ਗਿਆ। 100 ਬੰਦਿਆਂ ਦੇ ਤੁਹਾਡਾ ਮੋਬਾਈਲ।
ਮੋਬਾਈਲ
ਤੁਹਾਡਾ ਮੁੰਡਾ ਲੈ ਕੇ ਭੱਜ ਗਿਆ ਮੋਬਾਈਲ। ਤੁਹਾਡਾ ਮੁੰਡਾ ਲੈ ਕੇ ਭੱਜ ਗਿਆ।
ਵੇਖ ਲੈਂਦੇ ਆ।
ਨਾਲ ਬੰਦਾ ਮੋਬਾਈਲ ਲੈ ਕੇ ਭੱਜ ਗਿਆ।
ਵੇਖ ਲੈਂਦੇ ਆ।
ਹੈਗੀ ਆ।
ਵੀਡੀਓ ਬਣ ਜਾਣੀ।
ਮੋਬਾਈਲ ਲੈ ਕੇ ਭੱਜ ਗਿਆ ਜਿਹੜਾ ਮੁੰਡਾ ਨਾਲ ਇਹਦਾ।
ਚਪੇੜ ਮਾਰੀ ਕਿ ਨਹੀਂ ਉਹਨੇ?
ਹੈਂ? ਤੂੰ ਹੀ ਮਾਰੀ ਚਪੇੜ। 100 ਬੰਦੇ ਨੇ ਵੇਖਿਆ, 100 ਬੰਦੇ ਨੇ ਵੇਖਿਆ।
ਕੋਈ ਗੱਲ ਨਹੀਂ, ਸਾਰੀ ਦੁਨੀਆ ਇੱਥੇ ਵੇਖਣ ਡਈ ਆ।
100 ਬੰਦੇ ਨੇ ਵੇਖਿਆ।
ਮੈਂ ਕਹਿੰਦਾ ਸਾਰਾ ਗੁਰੂ ਰਾਮਦਾਸ ਦੇ ਦਰ ਤੇ ਜਾਂਦੀ ਜਗ੍ਹਾ ਨੂੰ ਰੋਕ ਲਿਆ।
ਤੁਸੀਂ ਕਿਸੇ ਦੇ ਘਰ ਆ ਕੇ
ਕਿਹੜੀ ਜਗ੍ਹਾ ਰੋਕ ਲਈ?
ਕਿਹੜੀ ਜਗ੍ਹਾ ਰੋਕ ਲਈ?
ਉਹ ਭਰਾ, ਆਪਣੇ ਮੁੰਡੇ ਦੀਆਂ 20 ਬਿਲਡਿੰਗਾਂ ਵੇਖ ਲਓ।
ਉਹ ਰੋਕ ਲਈ ਇਹਨਾਂ ਨੇ। ਜੇ ਕੋਈ ਪੱਲੇ ਗਵਰਨਮੈਂਟ ਦੇ ਹੈਗਾ ਸੀ ਤਾਂ ਹੀ ਢਾਈ ਉਹਨੇ।
ਕੋਈ ਗੱਲ ਨਹੀਂ, ਗਵਰਨਮੈਂਟ ਨੇ ਵੇਖ ਲਾਂਗੇ।
ਇਹਨਾਂ ਨੇ ਜਿਹੜੀ ਇਲੀਗਲ ਬਿਲਡਿੰਗ ਬਣਾਈ ਆ, ਸਾਡੇ ਘਰ ਟੁੱਟੇ ਆ ਜੀ, ਸਾਡੇ ਘਰ ਟੁੱਟੇ ਆ। ਇਹਨਾਂ ਨੇ ਜਿਹੜੀ ਇਲੀਗਲ
ਕਿਹੜੀ
ਇਹ ਆਬਾਦੀ ਮਹੱਲਾ ਲਕਸ਼ਮਣ ਦਾਸ, ਇਹਨਾਂ ਨੇ ਬਿਲਡਿੰਗ ਬਣਾਈ ਆ ਸਾਡੀ ਰਿਹਾਇਸ਼ੀ ਏਰੀਆ 'ਚ, ਕਮਰਸ਼ੀਅਲ ਬਿਲਡਿੰਗ।
ਤਿੰਨ ਵਾਰ ਤਾਲੇ ਤੋੜੇ ਇਹਨਾਂ ਨੇ ਬਿਲਡਿੰਗ ਦੇ।
ਕਾਰਪੋਰੇਸ਼ਨ ਵੱਲੋਂ ਸੀਲ ਕੀਤੀ ਗਈ ਤਿੰਨ
ਤਿੰਨ ਵਾਰ ਬਿਲਡਿੰਗ ਤੋੜੀ।
ਕਿਹਨਾਂ ਵੱਲੋਂ ਬਣਾਈ ਗਈ, ਨਾਂ?
ਆਹ ਸ਼ੈਲਿੰਦਰ ਸਿੰਘ ਸ਼ੈਲੀ, ਇਹਨਾਂ ਦੇ ਪਿਤਾ ਅਮਰੀਕ ਸਿੰਘ, ਇਹਨਾਂ ਵੱਲੋਂ ਬਣਾਈ ਗਈ ਆ।
ਸਿੰਘ ਸ਼ੈਲੀ ਦਾ।
ਆਹ ਸਾਡੀ ਘਰਾਂ ਦੇ ਹਾਲਤ ਆ, ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਮਰਸ਼ੀਅਲ ਬਣਾਈ ਆ।
ਆ। ਗਵਰਨਮੈਂਟ ਹੋਣੀ ਉਹਦੀ, ਮੈਂ ਮੂਵੀ ਲੰਘਦਾ ਬਣਾ ਲਈ ਤੇ ਮੈਂ ਕੀ
ਖੁੰਦਕਬਾਜੀ ਜੇ ਇਹਨਾਂ ਨੇ ਆਹ ਕਰਾਇਆ ਵਾ।
ਖੁੰਦਕਬਾਜੀ ਇਹਦੇ ਵਿੱਚ ਕਾਹਦੀ ਆ? ਹੁਣ ਮੇਰਾ ਮੋਬਾਈਲ ਇਹਨਾਂ ਨੇ ਖੋਇਆ।
ਇਹਨਾਂ ਕੋਲ ਅੱਜ ਤੱਕ ਇੱਕ ਜੇਰਾ ਨਹੀਂ ਹੋਇਆ।
ਮੈਂ ਕੋਤਵਾਲੀ ਜਾ ਕੇ ਮੈਂ ਤੇ ਵਿਆਹ ਤੇ ਚੱਲਿਆ।
ਸਰਕਾਰ ਦੀ ਨਹੀਂ ਸੁਣੀ ਗਈ।
ਵੇਖੋ ਜੀ, ਇੱਕ ਮਿੰਟ ਆ ਯਾਰ, ਇੱਕ ਮਿੰਟ ਬੇਨਤੀ ਸੁਣੋ।
ਇਹਦੇ ਨਾਲ ਕੀ ਤਅੱਲੁਕ ਹੈਗਾ?
ਆਹ ਹਾਈ ਕੋਰਟ ਦੇ ਵਿੱਚ ਕੇਸ ਆ ਇਹਨਾਂ ਦੀ ਬਿਲਡਿੰਗ। ਹਾਈ ਕੋਰਟ ਕੇਸ ਆ, ਹਾਈ ਕੋਰਟ ਕੇਸ ਆ।
ਫੇਰ ਨਾਲ ਰਲ ਕੇ ਬਿਲਡਿੰਗ ਬਣਾਉਂਦੇ ਆ, ਨਾਲ ਕਾਰਪੋਰੇਸ਼ਨ ਰਲ ਕੇ ਬਿਲਡਿੰਗ ਬਣਾਉਂਦੇ ਆ। ਉਧਰ ਜਾਂਦਾ ਨਹੀਂ ਆ, ਉਧਰ ਹਾਈ ਕੋਰਟ ਦੇ ਕੇਸ ਚੱਲਦਾ, ਬਿਲਡਿੰਗ ਸੀਲ ਕਰਨ ਆ, ਸਾਡੀ ਬਿਲਡਿੰਗ ਤੋੜਨ ਆ, ਉਧਰ ਸੀਲ ਕਰਨ ਆ।
ਮੇਰੀ ਮਾਰੀ ਕਿ ਨਹੀਂ ਮੇਰੀ ਉਹਨੇ ਅਵਤਾਰ ਸਿੰਘ ਨੇ ਆ ਕੇ ਮੈਂ ਤਾਂ ਉਹ ਗੱਲ ਨਹੀਂ ਪਤਾ ਜਿਹੜੀ ਮੇਰੇ ਹੱਥ ਚਪੇੜ ਮਾਰੀ ਤੇ ਮੋਬਾਈਲ ਖੋਇਆ ਵਾ। ਮੋਬਾਈਲ
ਤੂੰ ਹੱਥ ਨਾ ਫੜ ਮੇਰੇ।
ਮੋਬਾਈਲ ਇੱਥੇ, ਮੋਬਾਈਲ ਵੇਖੋ ਮੇਰਾ।
ਮੇਰਾ ਨਾਮ ਭਾਜੀ ਸਾਹਿਬ ਸਿੰਘ ਆ ਜੀ। ਮੈਂ ਕੌਂਸਲ ਸਰਦਾਰ ਅਵਤਾਰ ਸਿੰਘ ਦਾ ਬੇਟਾ ਜੀ।
ਜਿਹੜੀ ਕਾਰਵਾਈ ਕੀਤੀ ਗਈ, ਕੀ ਕਾਰਨ ਕੀ ਹੈ?
ਕੋਈ ਮੈਨੂੰ ਸਮਝ ਨਹੀਂ ਆਇਆ ਕਾਰਵਾਈ। ਕੱਲ ਇੱਥੇ ATP ਦੀ ਟੀਮ ਤੁਰੀ ਫਿਰਦੀ ਸੀ, ਸਰਦਾਰ ਪਰਮਿੰਦਰ ਸਿੰਘ ਸੀ ATP ਸਾਹਿਬ, ਉਹ ਮਿਲੇ ਆ ਇੱਥੇ ਤੇ ਮੈਨੂੰ ਉਹਨਾਂ ਨੇ ਵੇਖਿਆ ਅੰਦਰ ਕਿ ਸਿਰਫ ਟਾਇਲ ਲਾਉਂਦੇ ਆ, ਹੋਰ ਕੋਈ ਗੱਲ ਨਹੀਂ ਹੈਗੀ। ਤੇ ਮੈਨੂੰ ਕਹਿੰਦੇ ਉੱਤੇ, ਮੈਂ ਨਹੀਂ ਉੱਤੇ ਕੁਝ ਨਹੀਂ ਬਣਾਉਣਾ ਜੀ, ਉੱਤੇ ਮੀਂਹਾਂ ਕਰਕੇ ਲੀਕ ਹੋ ਗਿਆ ਸੀ, ਉਹ ਮੈਂ ਸਿਰਫ ਉੱਤੇ ਵਾਟਰ ਪ੍ਰੂਫਿੰਗ ਕਰਾਉਣ ਡਿਆ ਵਾਂ, ਬੇਸ਼ੱਕ ਤੁਸੀਂ ਉੱਤੇ ਜਾ ਕੇ ਦੇਖ ਲਓ। ਉਹਨਾਂ ਨੇ ਵੇਖੀ ਵੀ ਆ ਵਾਟਰ ਪ੍ਰੂਫਿੰਗ ਹੁੰਦੀ, ਹੋਰ ਕੁਝ ਨਹੀਂ ਹੋਇਆ। ਦੇਖੋ, ਆ ਨਾਲ ਦੇ ਬੰਨੇ 8 ਮੰਜ਼ਲਾ ਹੋਟਲ, ਉਹ ਤੋਂ ਅਗਲੇ ਬੰਨੇ 8 ਮੰਜ਼ਲਾ ਹੋਟਲ, ਉਹ ਤੋਂ ਅਗਲੇ ਬੰਨੇ 16 ਮੰਜ਼ਲਾ ਹੋਟਲ ਬਣਦੇ ਆ। ਆ ਮੇਰੇ ਕੰਧ ਦੇ ਨਾਲ ਬੰਨੇ ਹੋਟਲ ਬਣਦੇ ਆ। ਆ ਪਿਛਲੇ ਬੰਨੇ ਵੇਖੋ ਸਾਹਮਣੇ 6 ਹੋਟਲ ਬਣਦੇ ਆ। ਤੇ ਮੈਂ ਐਡੀ ਕਿਹੜਾ ਕੀ ਕੰਮ ਕਰ ਲਿਆ ਕਿ ਵਾਟਰ ਪ੍ਰੂਫਿੰਗ ਕਰਾਈ ਸੀ। ਇੱਕ ਪਾਣੀ ਵਾਲੀ ਮਸ਼ੀਨ ਆ, ਉਹ ਮੈਨੂੰ ਆਂਦੇ ਚੁੱਕ ਲੈ ਇੱਥੋਂ ਪਾਣੀ ਵਾਲੀ ਮਸ਼ੀਨ, ਤੂੰ ਕਿਉਂ ਲਾਈ ਆ? ਮੈਂ ਕਿਹਾ ਜੀ ਇਹ ਸੰਤ ਭੂਰੀ ਵਾਲਿਆਂ ਨੇ ਇਹਦਾ ਮਹੂਰਤ ਕੀਤਾ ਸੀ ਤੇ ਆਪਣਾ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੇ ਮਹੂਰਤ ਕੀਤਾ ਸੀ ਤੇ ਸੁਸਾਇਟੀ ਭਾਈ ਕਨ੍ਹਈਆ ਜੀ ਵੱਲੋਂ ਸੇਵਾ ਕਰਾਈ ਗਈ ਸੀ। ਹਾਂ, ਇੱਥੇ ਪਾਣੀ ਦਾ ਬਿੱਲ ਵੇਖੋ ਜੀ, ਅਸੀਂ ਮੇਰੇ ਨਾਂ ਦਾ ਮੀਟਰ ਲੱਗਾ, ਅਸੀਂ ਬਿੱਲ ਆਪਣੇ ਕੋਲੋਂ ਭਰਦੇ ਹਾਂ, ਕਿਸੇ ਕੋਲ ਲੈਂਦੇ। ਉੱਤੇ ਇੱਕ ਬੰਦਾ ਰੱਖਿਆ ਜਿਹੜਾ ਪਾਣੀ ਪਿਆਉਂਦਾ ਵਾ ਦਿਨ ਰਾਤ ਇੱਥੇ। ਉਹਨੂੰ ਵੀ ਸਵੇਰੇ, ਆਹ ਮੁੰਡਾ ਕਾਲਾ ਵਾ, ਉਹਨੂੰ ਸਵੇਰੇ ਅੰਦਰ ਸੁੱਤਾ ਸੀ, ਉਹਨੂੰ ਕੱਢਿਆ, ਇਹ ਨਿਕਲੇ ਨਾ, ਚਪੇੜਾਂ ਮਾਰ ਕੇ ਉਹਨੂੰ ਬਾਹਰ ਕੱਢਿਆ। ਇਹ ਕਹਿੰਦਾ ਜੀ ਮੇਰੀ ਮਸ਼ੀਨ ਤੇ ਡਿਊਟੀ ਆ, ਮੈਂ ਸਵੇਰੇ 5 ਵਜੇ ਪਾਣੀ ਭਰ ਦਿੰਦਾ ਵਾਂ, ਸੰਗਤ ਆਉਣ ਲੱਗ ਪੈਂਦੀ ਆ। ਤੇ ਇਹਨੂੰ ਚਪੇੜਾਂ ਮਾਰ ਕੇ ਬਾਹਰ ਕੱਢਤਾ, ਮੋਬਾਈਲ ਕੋਲੋਂ ਖੋਹ ਲਿਆ।
ਕਿਹਨਾਂ ਵੱਲੋਂ ਕੱਢੇ ਗਏ?
ਇਹ ਹੁਣ ਇਹ ਦੱਸਿਆ ਨਹੀਂ, ਦੱਸਦੇ ਨਹੀਂ। ਕਾਰਪੋਰੇਸ਼ਨ ਨੂੰ ਕਾਲ ਕਰਦੇ, ਉਹ ਨਹੀਂ ਮੰਨਦਾ। MTP ਨੂੰ ਕਰਦੇ, ਉਹ ਕਹਿੰਦਾ ATP ਨਾਲ ਕਰ ਲਓ। ATP ਨੂੰ ਕਰਦੇ, ਉਹ ਕਹਿੰਦਾ ਕਮਿਸ਼ਨਰ ਨਾਲ ਕਰ ਲਓ।
ਜਗ੍ਹਾ ਤੁਹਾਡੇ ਕੋਲ ਹੈ ਜੀ?
ਇਹ ਭਾਜੀ ਮੇਰੇ ਦਾਦੇ ਪੜਦਾਦੇ ਦੀ ਜਗ੍ਹਾ ਵਾ।
ਉਦੋਂ ਤੇ ਕਾਰਪੋਰੇਸ਼ਨ ਛੱਡ ਕੇ ਤੇ ਆਪਣਾ ਕੋਈ ਸਰਕਾਰੀ ਨਹੀਂ ਹੈਗੀ ਚਾਹੁੰਦੀ ਹੈਗੀ ਆ। 1950 ਤੋਂ ਪਹਿਲਾਂ ਦੀ ਜਗ੍ਹਾ ਵਾ ਸਾਡੀ।
ਪਹਿਲਾਂ ਕੋਈ ਹੈਗੀ ਸੀਗੀ?
ਕੀ?
ਪਹਿਲਾਂ ਕੋਈ ਕਾਰਵਾਈ ਕਰਨ ਦੀ ਕੋਈ ਮੰਗ ਕੀਤੀ ਹੋਵੇ ਜਾਂ ਕੰਪਲੇਂਟ ਆਈ ਹੋਵੇ ਤਾਂ ਨੋਟਿਸ ਦਿੱਤਾ ਹੋਵੇ।
ਨਾ, ਕੋਈ ਕੰਪਲੇਂਟ ਨਹੀਂ, ਕੁਝ ਨਹੀਂ ਹੈਗਾ। ਕੋਈ ਨੋਟਿਸ ਨਹੀਂ ਆਇਆ ਜੀ। ਮੈਂ ਦੱਸਣਾ, ਕੱਲ ਏਟੀਪੀ ਵਾਲੇ ਇੱਥੇ, ਕਿਉਂਕਿ ਪਰਸੋਂ ਇੱਥੇ ਮੇਅਰ ਸਾਹਿਬ ਉਦਘਾਟਨ ਕਰਕੇ ਗਏ ਗਲੀ ਦਾ, ਤੇ ਕਾਰਪੋਰੇਸ਼ਨ ਵਾਲੇ ਆਏ ਸੀ। ਉਹ ਮੈਨੂੰ ਕਹਿੰਦੇ ਕੀ ਕਰਨ ਦੇ ਜੇ? ਮੈਂ ਕਿਹਾ ਜੀ ਆਪਾਂ ਪੱਥਰ ਅੰਦਰ ਟਾਇਲ ਲਾਉਂਦੇ ਆ।
ਕਾਫੀ ਲੰਬੇ ਸਮੇਂ ਤੋਂ ਤੁਸੀਂ ਇੱਥੇ ਇੱਕ ਨਾਮ ਵੱਜਦਾ ਅਵਤਾਰ ਸਿੰਘ ਟਰੱਕਾਂ ਵਾਲਾ।
ਭਾਜੀ, ਮੇਰਾ ਬੇਟਾ ਬਹਿ ਗਿਆ ਵਾ, ਚੌਥੀ ਪੀੜ੍ਹੀ ਸਾਡੀ ਇੱਥੇ ਬਹਿ ਗਈ ਆ। ਤਿੰਨ ਪੀੜ੍ਹੀਆਂ ਹੋ ਗਈਆਂ, ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਮੈਂ ਤਾਂ ਹੁਣ ਗਾ।
ਕਾਰਨ ਕੀ ਰਿਹਾ?
ਹੁਣ ਇਹ ਤਾਂ ਪਤਾ ਨਹੀਂ ਨਾ ਕਾਰਨ, ਇਹੋ ਹੀ ਕਹਿੰਦੇ ਕਿ ਉਹ ਝਾੜੂ ਸ਼ਾਮਲ ਹੋ ਜਾਓ ਜਾਂ ਸਾਡੀ ਸਪੋਰਟ ਕਰੋ, ਹੋਰ ਕੀ ਚਾ।
ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਵੀ ਏਦਾਂ?
ਨਹੀਂ, ਓਰਲੀ ਗੱਲ ਹੋਈ ਭਾਜੀ।
ਇਹ ਸਿਆਸਤ ਕੀਤੀ ਖੇਡੀ ਜਾ ਰਹੀ ਤੁਹਾਡੇ ਸਾਹਮਣੇ।
ਇਹ ਤੇ ਭਾਈ ਤੁਸੀਂ ਮੇਰੇ ਤੋਂ ਸਿਆਣੇ, ਤੁਹਾਨੂੰ ਪਤਾ ਹੀ ਆ ਕਿ ਇੱਕ 70 ਸਾਲ ਪੁਰਾਣੀ ਬਿਲਡਿੰਗ ਹੋਵੇ, 100 ਸਾਲ, ਤੇ ਉਹਨੂੰ ਬਿਨਾਂ ਨੋਟਿਸ ਤੋਂ ਸਵੇਰੇ 5 ਵਜੇ ਚੋਰਾਂ ਵਾਲੇ ਟਾਈਮ ਹਟਾਇਆ ਜਾਵੇ। ਐਸਐਚਓ ਬੀ ਡਿਵੀਜ਼ਨ ਸਾਹਿਬ ਕੋਲ ਮੈਂ ਉੱਥੇ ਗਿਆ, ਆਪ ਹੈ ਨਹੀਂ ਸੀ ਜਿਹੜੇ ਮੁਲਾਜ਼ਮ। ਮੈਂ ਕਿਹਾ ਵੀ ਤੁਹਾਨੂੰ ਕੋਈ ਚਿੱਠੀ, ਕੋਈ ਪੱਤਰ ਮਿਲਿਆ ਜਿਹੜੇ ਮੇਰੇ ਤੁਸੀਂ ਆਏ ਜੇ ਢਾਉਣ ਵਾਸਤੇ? ਕਹਿੰਦੇ ਜੀ ਉੱਤੇ ਗੱਲ ਕਰੋ ਕਿ ਮੈਨੂੰ ਥਾਣਾ।
ਨੈਕਸਟ ਸਟੈਪ ਕੀ ਹੋਏਗਾ ਤੁਹਾਡੇ ਵੱਲੋਂ?
ਅਸੀਂ ਤਾਂ ਇਹ ਤੱਕ ਆਪਾਂ ਆਪਣੇ ਪਾਰਟੀ ਪ੍ਰਧਾਨ ਨਾਲ ਗੱਲ ਕਰਾਂਗੇ, ਸਰਦਾਰ ਸੁਖਬੀਰ ਸਿੰਘ ਨਾਲ। ਵੇਖੋ ਜੀ, ਸਾਡੇ ਨਾਲ ਧੱਕਾ ਕਰਨ ਦੇ ਕਿ ਝਾੜੂ ਲਾ ਜਾਓ, ਦੱਸੋ ਕੀ ਕਰੀਏ? ਕਾਰਪੋਰੇਸ਼ਨ ਵਾਲੇ ਜਿਹੜੇ ਮੁਲਾਜ਼ਮ ਆ, ਉਹ ਝਾੜੂ ਦੀ ਬੀ ਟੀਮ ਬਣ ਗਏ ਆ, ਨਾ ਕਿ ਉਹ ਸਰਕਾਰੀ ਕੰਮ ਨਹੀਂ ਕਰਨ ਦੇ, ਉਹ ਨਿੱਜੀ ਰੰਜਿਸ਼ ਕੱਢਣ ਲੱਗ ਪਏ ਆ। ਕੋਈ ਨੋਟਿਸ ਤੇ ਹੋਵੇ, ਕੁਛ ਤੇ ਦਿਓ ਸਾਨੂੰ, ਕੋਈ ਜਵਾਬ ਸਾਡੇ ਕੋਲ ਜਾਂ ਸਾਨੂੰ ਦਿਓ ਜਾਂ ਸਾਡੇ ਕੋਲ ਜਵਾਬ ਲਓ।
ਮੈਂ ਅਵਤਾਰ ਸਿੰਘ ਟਰੱਕਾਂ ਵਾਲਾ, ਕੌਂਸਲਰ ਵਾਰਡ ਨੰਬਰ 30 ਤੋਂ ਆ, ਸਾਬਕਾ ਸੀਨੀਅਰ ਡਿਪਟੀ ਮੇਅਰ ਵੀ ਆ, ਸ਼੍ਰੋਮਣੀ ਅਕਾਲੀ ਦਲ ਦੇ ਹੀ ਕੌਂਸਲਰ ਆ।
ਕੌਂਸਲਰ ਸਾਹਿਬ, ਕੀ ਗੱਲ ਹੋਈ ਹੈ ਜੀ ਸਭ ਤੋਂ ਪਹਿਲਾਂ?
ਸਾਨੂੰ ਤੇ ਮੇਅਰ ਸਾਹਿਬ ਵੱਲੋਂ ਇਹ ਦਬਾਅ ਪਾਇਆ ਗਿਆ ਕਿ ਤੁਸੀਂ ਸਾਡਾ ਸਾਥ ਦਿਓ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਸ਼ਾਮਲ ਹੋ ਜਾਓ ਅਵਲ ਤੇ, ਨਹੀਂ ਤੇ ਸਾਡਾ ਸਾਥ ਦਿਓ। ਅਸੀਂ ਕਿਹਾ ਇਹ ਗੱਲ ਇਸ ਤਰ੍ਹਾਂ ਹੋ ਨਹੀਂ ਸਕਦੀ, ਜਿਹੜੀ ਵੀ ਗੱਲ ਆ ਇਹ ਗਲਤ ਵਾ, ਬਹਿ ਕੇ ਗੱਲ ਹੋ ਸਕਦੀ, ਜਿਹੜੀ ਵੀ ਸਾਡੇ ਪਾਰਟੀ ਸੁਪਰੀਮੋ ਜੋ ਕਹਿਣਗੇ ਅਸੀਂ ਤਾਂ ਉਹਦੇ ਮੁਤਾਬਕ ਚੱਲਾਂਗੇ। ਉਹ ਆਂਦਾ ਫਿਰ ਪਛਤਾਓਗੇ, ਉਹਦੇ ਕਰਕੇ ਇਹ ਕਾਰਵਾਈ ਕੀਤੀ ਆ ਜੋ ਕਿ ਸਰਾਸਰ ਗਲਤ ਆ। ਦੂਸਰੀ ਗੱਲ, ਉਹ ਇੱਥੇ ਕਬਜ਼ੇ ਕੁਬਜ਼ੇ ਜਗ੍ਹਾ ਖਾਲੀਆਂ ਤੇ ਇੱਕ ਦੋ ਦੇ ਕਰਨੀ ਚਾਹੁੰਦਾ ਮੇਅਰ ਸਾਹਿਬ, ਉਹ ਵੀ ਉਹਦੇ ਮਨ 'ਚ ਮੈਲ ਹੈਗੀ ਆ, ਉਹਦੇ ਕਰਕੇ ਵੀ ਆ। ਮੈਨੂੰ ਸਮਝ ਨਹੀਂ ਆਈ ਵੀ ਮਸ਼ੀਨ ਨੇ ਕੀ ਵਿਗਾੜਿਆ ਸੀ। ਇਹ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਯਾਤਰੂਆਂ ਵਾਸਤੇ ਮਸ਼ੀਨ ਅਸੀਂ ਲਾਈ ਸੀ ਪਾਣੀ ਪੀਣ ਵਾਸਤੇ, ਪਰ ਇਹਨੂੰ ਲੱਗੀ ਨੂੰ 15 ਸਾਲ ਹੋ ਗਏ ਆ। ਉਹਨੇ ਕੀ ਵਿਗਾੜਿਆ ਸੀ? ਉਹ ਵੀ ਤੋੜ ਭੰਨ ਕਰਕੇ ਚਲੇ ਗਏ। ਵੇਖੋ, ਇਹਨੇ ਕੁਝ ਲਾ ਨਹੀਂ ਸਕਦੇ, ਅਗਰ ਯਾਤਰੂ ਇੱਥੋਂ ਪਾਣੀ ਪੀਂਦੇ ਸੀ ਤੇ ਇਹਨੂੰ ਕੀ ਤੰਗੀ ਸੀ? ਮੈਨੂੰ ਹੈਰਾਨਗੀ ਹੁੰਦੀ ਇਹਨਾਂ ਲੋਕਾਂ ਦੇ ਉੱਤੇ ਵੀ ਇਹ ਕੰਮ ਜੇ ਕੋਈ ਕਰਨ ਜੋਗੇ ਨਹੀਂ ਤੇ ਜਿਹੜਾ ਕੋਈ ਕਰਦਾ ਉਹਦੇ ਵਾਸਤੇ ਸ਼ਹਿਰ ਕੂੜੋ ਕੂੜੀ ਹੋਇਆ ਫਿਰਦਾ, ਬੁਰੇ ਹਾਲ ਆ ਸ਼ਹਿਰ ਦੇ, ਉਧਰ ਕਿਉਂ ਨਹੀਂ ਇਹਨਾਂ ਦਾ ਧਿਆਨ ਜਾਂਦਾ? ਹੋਰ ਕਈ ਬਿਲਡਿੰਗਾਂ ਮੈਂ ਗਿਣਾ ਸਕਦਾ ਜਿਨ੍ਹਾਂ ਦੇ ਸੀਲਾਂ ਲੱਗੀਆਂ, ਸੀਲਾਂ ਤੋੜੀਆਂ ਗਈਆਂ, ਲੇਕਿਨ ਉਧਰ ਕੋਈ ਧਿਆਨ ਨਹੀਂ। ਕਿਉਂ? ਉਧਰ ਉਹ ਜਾ ਕੇ ਮਿਲ ਲੈਂਦੇ ਪਿੱਛੋਂ ਚੋਰ ਮੋਰੀ ਰਾਹੀਂ। ਇੱਕ ਇਹਨਾਂ ਨੇ ਆਪਣਾ ਸਾਲਾ ਬਾਹਰ ਬਹਾਇਆ, ਅਮਰਜੀਤ ਸਿੰਘ ਭਾਟੀਆ, ਡਿਫਾਲਟਰ ਬੰਦਾ ਉਹ, ਉਹਨੇ ਦੋ ਤਿੰਨ ਵਾਰੀ ਆਪਣਾ ਦਿਵਾਲਾ ਵੀ ਕੱਢਿਆ। ਉਹ ਸੈਟਿੰਗ ਕਰਾ ਦਿੰਦਾ ਜਿਹੜੇ ਜਿਹੜੇ ਜਾਣਗੇ ਉੱਥੇ, ਜਿਹਦੀ ਸੈਟਿੰਗ ਹੁੰਦੀ ਜੀ ਠੀਕ ਆ, ਬਾਕੀ ਠੀਕ ਆ।
ਪਤਾ ਜੀ ਕਿੰਨੇ ਚਿਰ ਪੁਰਾਣੀ ਜਗ੍ਹਾ?
ਇਹ ਜਗ੍ਹਾ ਸਾਡੇ ਬਜ਼ੁਰਗਾਂ ਦੀ, ਮੇਰੇ ਪਿਤਾ ਜੀ ਵੇਲੇ ਇਹ ਹੈਗੀ ਸਨ, 70 ਸਾਲ ਹੋ ਗਏ ਕਮ ਸੇ ਕਮ। ਪਹਿਲਾਂ ਇਹ ਕੱਚੀ ਸੀ, ਅੱਜ ਤੋਂ 40 ਸਾਲ ਪਹਿਲਾਂ ਦੀ ਗੱਲ ਆ।
ਸਾਡੇ ਬਜ਼ੁਰਗਾਂ ਨੂੰ ਪੂਰੇ ਹੋਏ ਵੀ 25 ਸਾਲ ਹੋ ਗਏ ਨੇ ਔਰ ਇਹ ਜਗ੍ਹਾ ਉਹਨਾਂ ਨੇ ਬਣਾਈ ਸੀ ਪੱਕੀ ਉਦੋਂ। ਅੱਜ ਇਹ ਗੱਲ ਨੂੰ ਹੋ ਗਏ ਜ਼ਿਆਦਾ ਨਹੀਂ, ਮੈਂ ਕਹਿੰਦਾ 32 33 ਸਾਲ। ਤੇ ਅੱਜ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ। ਮੈਂ ਅੰਦਰੋਂ ਕੋਈ ਵੇਖ ਹੀ ਰਹੇ ਜੋ ਰੈਨੋਵੇਟ ਕਰਨ ਡਿਆ ਹਾਂ ਵੀ ਚਲੋ ਬਹਿਣ ਖਲੋਣ ਜੋਗੀ, ਫਰਸ਼ ਫੁਰਸ਼ ਟੁੱਟੇ ਆ।
ਕੋਈ ਵਾਰਨਿੰਗ ਦਿੱਤੀ ਗਈ ਤੁਹਾਨੂੰ?
ਕੁਛ ਨਹੀਂ, ਨਾ ਕੋਈ ਮੈਨੂੰ ਨੋਟਿਸ ਦਿੱਤਾ ਗਿਆ ਕਿਸੇ ਕਿਸਮ ਦੀ ਨਹੀਂ। ਦੂਸਰੀ ਗੱਲ ਕਿ ਮੈਨੂੰ ਆਂਹਦੇ ਜਗ੍ਹਾ ਕਾਰਪੋਰੇਸ਼ਨ ਦੀ ਆ। ਮੈਂ ਉੱਥੋਂ ਕਾਰਪੋਰੇਸ਼ਨ ਦੇ ਵਿੱਚੋਂ ਆਰਟੀਆਈ ਪਾ ਕੇ ਰਿਕਾਰਡ ਕਢਾਇਆ, ਇਹਨਾਂ ਨੂੰ ਦੇ ਗਏ ਆ। ਮੇਰੇ ਕੋਲ ਡਾਇਰੀ ਨੰਬਰ ਬਕਾਇਦਾ ਵੀ ਇਹ ਜਗ੍ਹਾ ਕਾਰਪੋਰੇਸ਼ਨ ਦੀ ਨਹੀਂ ਗਾ। ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਡਾਇਰੀ ਨੰਬਰ ਹੈਗਾ 5746 9 10 25 ਨੂੰ ਦਿੱਤਾ ਮੈਂ, ਨਾਲ ਉਹ ਆਰਟੀਆਈ ਦੀ ਕਾਪੀ ਲਾਈ, ਫੋਟੋ ਕਾਪੀ। ਐਮਟੀਪੀ ਸਾਹਿਬ ਨੂੰ 865 ਨੰਬਰ 9 10 ਨੂੰ ਉਹਨਾਂ ਨੂੰ ਦਿੱਤੀ ਆ। ਸਾਰੇ ਨਾਲ ਕਾਗਜ਼ ਲਾਏ ਨੇ ਵੀ ਜੇਕਰ ਤੁਹਾਨੂੰ ਮਨ 'ਚ ਕੋਈ ਇਹੋ ਜਿਹੀ ਹੈਗੀ ਆ, ਮੈਨੂੰ ਸੱਦ ਲਿਆ ਜਾਵੇ। ਮੇਰੇ ਕੋਲ ਜੇ ਕਾਰਪੋਰੇਸ਼ਨ ਦੀ ਹੋਏਗੀ ਫਿਰ ਮੈਂ ਤੁਹਾਨੂੰ ਕੋਈ ਨਹੀਂ ਕਹਾਂਗਾ।
ਕਦੋਂ ਵਾਰੀ ਬਿਲਡਿੰਗ ਕਿੰਨੇ ਵਜੇ ਢਾਈ ਹੈ?
ਇਹ ਤੜਕੇ 4 ਵਜੇ ਆਏ ਨੇ, 4:15 ਵਜੇ, ਜਦ ਕਿ ਬਾਈ ਲਾ ਗਲਤ ਵਾ। ਸੂਰਜ ਡੁੱਬਣ ਤੋਂ ਬਾਅਦ, ਸੂਰਜ ਚੜ੍ਹਨ ਤੋਂ ਪਹਿਲਾਂ ਇਹ ਕੋਈ ਕਾਰਵਾਈ ਨਹੀਂ ਪਾ ਸਕਦੇ। ਇਹਨਾਂ ਨੇ ਚੋਰ ਮੋਰੀ ਵਾਲੀ, ਜਿੱਦਾਂ ਚੋਰ ਆਉਂਦੇ ਨੇ ਉਸ ਤਰ੍ਹਾਂ ਆਣ ਕੇ ਬਿਲਡਿੰਗ ਢਾਹ ਕੇ ਭੱਜ ਗਏ ਨੇ ਦਬਾ ਦਬ।
ਪ੍ਰਧਾਨ ਜੀ, ਤੁਹਾਨੂੰ ਲੱਗਦਾ ਨਹੀਂ ਪਾਰਟੀ ਬਾਜੀ?
ਇਹ ਪਾਰਟੀ ਬਾਜੀ ਦਾ ਸਵਾਲ ਤਾਂ ਪਾਰਟੀ ਬਾਜੀ ਦਾ ਹੀ ਆ। ਸਾਨੂੰ ਦਬਾਇਆ ਜਾ ਰਿਹਾ ਵੀ ਸਾਡੀ ਹੈਲਪ ਕਰਨ ਉਹਨਾਂ ਦੀ, ਤਾਂ ਕਿ ਆਉਣ ਵਾਲੇ ਸਮੇਂ 'ਚ ਹਾਈ ਕੋਰਟ ਦਾ ਜਿਹੜਾ ਕੇਸ ਆ ਇਹਨਾਂ ਦਾ ਸੋਲਵ ਹੋ ਜੇ, ਇਹਨਾਂ ਕੋਲ ਬਹੁਮਤ ਸਾਬਤ ਹੋ ਜੇ। ਪਰ ਇਸ ਤਰ੍ਹਾਂ ਨਹੀਂ ਅਸੀਂ ਕਰਦੇ।
ਹੁਣ ਅਗਲਾ ਕਦਮ ਕੀ ਹੋਏਗਾ?
ਅਗਲਾ ਕਦਮ ਭਾਵੇਂ ਮਰਦੇ ਮਰ ਜਾਈਏ, ਨਾ ਤਾਂ ਅਸੀਂ ਆਪ 'ਚ ਸ਼ਾਮਲ ਹੋਣਾ, ਨਾ ਇਸ ਤਰ੍ਹਾਂ ਇਹਨਾਂ ਦੀ ਮਦਦ ਕਰਾਂਗੇ। ਬਿਲਡਿੰਗ ਸਾਡੀ ਆ, ਅਸੀਂ ਇੱਥੇ 70 ਸਾਲ ਤੋਂ ਬੈਠੇ ਆ, ਸਾਡੇ ਪਿਤਾ ਪੁਰਖੀ ਆ, ਪੁਰਾਣੀ ਮਹੰਤਾਂ ਦਾ, ਇਹ ਸਾਰਾ ਇਲਾਕਾ ਮਹੰਤਾਂ ਦਾ ਸੀ।
ਜਾਣ ਬੁੱਝ ਕੇ
ਜਾਣ ਬੁੱਝ ਕੇ ਕੀਤਾ ਗਿਆ ਹੈ। ਇਹਦੇ ਵਿੱਚ ਕਾਰਪੋਰੇਸ਼ਨ ਦਾ ਖਾਤਾ ਹੀ ਹੈ ਨਹੀਂ।
ਪਰ ਲੱਗਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਉਹ ਕਹਿ ਰਹੇ ਕਿ ਆਮ ਪਾਰਟੀ 'ਚ ਸ਼ਾਮਲ ਹੋਵੇ, ਕੋਈ ਤੁਹਾਨੂੰ ਰਿਕਾਰਡਿੰਗ ਵਗੈਰਾ ਹੈਗੀ ਜਾਂ ਕੋਈ ਗੱਲਬਾਤ ਹੋਈ?
ਨਹੀਂ, ਮੇਰੀ ਪਰਸਨਲ ਆਹਮੋ ਸਾਹਮਣੇ ਗੱਲ ਹੋਈ ਆ।
ਅੱਛਾ, ਮੇਅਰ ਸਾਹਿਬ ਦੇ ਨਾਲ ਹੋਈ?
ਮੇਅਰ ਸਾਹਿਬ ਦੇ ਨਾਲ ਹੋਈ ਆ। ਮੈਨੂੰ ਦਫ਼ਤਰ ਸੱਦਿਆ ਗਿਆ, ਚੰਗਾ ਰਹੇਗਾ? ਮੈਂ ਕਿਹਾ ਨਾ।
ਲੱਗਦਾ ਜੇ ਤੁਸੀਂ ਸ਼ਾਮਲ ਹੋ ਜਾਂਦੇ ਫਿਰ ਬਿਲਡਿੰਗ ਨਹੀਂ
ਫਿਰ ਕਿਹਨੇ ਢਾਉਣੀ ਸੀ? ਜੇ ਇਹਨਾਂ ਨੂੰ ਸਪੋਰਟ ਕਰਦੇ ਜਾਂ ਇਹਨਾਂ ਸ਼ਾਮਲ, ਪਰ ਕਿਉਂ ਹੋਈਏ? ਸਾਡੇ ਆਪਣੀ ਪਾਰਟੀ ਅਕਾਲੀ ਦਲ ਦੇ ਹੀ ਜੰਮੂ ਅੰਦਰੋਂ ਅਕਾਲੀ ਦਲ ਦੇ ਨਾਲ ਆ ਔਰ ਪਿਛਲੀਆਂ ਜਿੰਨੀਆਂ ਟਰਮਾਂ ਸੀ ਜਿੱਥੇ ਅਕਾਲੀ ਦਲ ਦੇ ਨਾਲ ਰਹੇ ਆ, ਹੁਣ ਵੀ ਅਕਾਲੀ ਦਲ ਦੇ ਨਾਲ ਆ। ਔਰ ਇਹ ਨੁਕਸਾਨ ਤੇ ਚਲੋ ਚੱਲਦੇ ਆਏ ਨੇ, ਲੇਕਿਨ ਇਸ ਤਰ੍ਹਾਂ ਕਿਸੇ ਨੇ ਨਿੱਜੀ ਦੁਸ਼ਮਣੀ ਨਹੀਂ ਸੀ ਕੱਢੀ।
ਕੋਰਟ ਦਾ ਰੁਖ ਕਰੋਗੇ?
ਬਿਲਕੁਲ ਕਰਾਂਗੇ।
ਤੁਸੀਂ ਇਸ ਬਾਰੇ ਪੁਲਿਸ ਨੂੰ ਵੀ ਕੋਈ ਕੰਮ ਦੱਸਿਆ?
ਹਾਂਜੀ।
ਪੁਲਿਸ ਨੂੰ ਵੀ ਇਸ ਬਾਰੇ ਦੱਸਿਆ?
ਸਭ ਕੁਝ ਜੀ, ਕਮਿਸ਼ਨਰ ਦੇ ਦਫ਼ਤਰ ਮੈਂ ਐਪਲੀਕੇਸ਼ਨ ਲਾ ਕੇ ਨਾਲ ਰਿਕਾਰਡ ਲਾ ਕੇ ਆਇਆ, ਸਭ ਕੁਝ ਦੇ ਕੇ ਆਇਆ ਕਮਿਸ਼ਨਰ ਸਾਹਿਬ ਨੂੰ ਵੀ। ਲੇਕਿਨ ਮੈਂ ਉਹ 'ਚ ਕਿਹਾ ਵਾ ਵੀ ਮੈਨੂੰ ਸੱਦ ਕੇ ਮੇਰੇ ਕੋਲ ਮੇਰਾ ਪੱਖ ਸੁਣ ਲਿਆ ਜਾਵੇ, ਲੇਕਿਨ ਕਿਸੇ ਨੇ ਨਹੀਂ ਸੁਣਿਆ।
ਇਹ ਮਾਮਲਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ
ਦਾ ਸੁਖਬੀਰ ਸਿੰਘ ਬਾਦਲ ਸਾਹਿਬ ਆ ਰਹੇ ਕੱਲ੍ਹ ਅੰਮ੍ਰਿਤਸਰ, ਕਿਉਂਕਿ ਭਾਈ ਰਾਮ ਸਿੰਘ ਸਾਡੇ ਮੈਂਬਰ ਸ਼੍ਰੋਮਣੀ ਕਮੇਟੀ, ਉਹਨਾਂ ਦਾ ਸੰਸਕਾਰ ਆ। ਮੈਂ ਉੱਥੇ ਉਹਨਾਂ ਨੂੰ ਕੋਸ਼ਿਸ਼ ਕਰਾਂਗਾ, ਬੇਨਤੀ ਕਰਾਂਗਾ ਵੀ ਆਣ ਕੇ ਵੇਖੋ, ਮੇਰੇ ਨਾਲ ਧੱਕਾ ਕੀਤਾ ਇਹਨਾਂ ਨੇ, ਆਪ ਵਾਲਿਆਂ ਨੇ। ਤਾਂ ਮੈਨੂੰ ਉਮੀਦ ਆ ਸਾਡੇ ਪ੍ਰਧਾਨ ਨੇ ਉਹ, ਕਿਉਂਕਿ ਸਾਡਾ ਜਿਹੜਾ ਸ਼ੇਰ ਆ ਉਹ ਅੰਦਰ ਆ, ਸਰਦਾਰ ਬਿਕਰਮ ਸਿੰਘ ਮਜੀਠੀਆ, ਉਹ ਬਾਹਰ ਹੁੰਦੇ ਤੇ ਇਹਨਾਂ ਦੀ ਜੁਰਤ ਨਹੀਂ ਸੀ ਪੈਣੀ। ਫਿਰ ਵੀ ਚਲੋ ਪਰਮਾਤਮਾ ਭਲਾ ਕਰੇ।
ਨਜਾਇਜ਼ ਕਾਰਵਾਈ ਹੋਈ?
ਨਜਾਇਜ਼ ਬਿਲਕੁਲ, ਧੱਕਾ ਤਾਂ ਸਾਰਿਆਂ ਦੇ ਸਾਹਮਣੇ ਆ।
ਕੋਈ ਰੋਸ?
ਹੈਂ, ਰੋਸ ਪ੍ਰਦਰਸ਼ਨ ਵੀ ਕਰਾਂਗੇ। ਅੱਜ ਮੈਂ ਜਾ ਰਿਹਾ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਪੁੱਛਣ ਵੀ ਦੱਸੋ ਕੀ ਕਾਰਵਾਈ ਕਿਉਂ ਕੀਤੀ ਗਈ ਤੜਕੇ, ਕਾਰਨ ਦੱਸੋ ਮੈਨੂੰ। ਠੀਕ ਆ ਕਿ ਨਹੀਂ? ਇਸ ਕਰਕੇ ਚਲੋ ਜੋ ਵੀ ਹੈ।
ਅੱਜ ਜਿਹੜੀ ਇਹ ਢਾਇਆ ਗਿਆ, ਇਸ ਤੋਂ ਬਾਅਦ ਪ੍ਰਸ਼ਾਸਨ ਨੂੰ ਇਨਫੋਰਮ ਕੀਤਾ ਗਿਆ?
ਕੋਈ ਫੋਨ ਨਹੀਂ ਚੁੱਕ ਰਿਹਾ ਜੀ।
ਠੀਕ ਹੈ।
ਕੋਈ ਚੁੱਕ ਨਹੀਂ ਰਿਹਾ ਅੱਗੋਂ।
ਮਾਮਲਾ ਕਿੱਥੋਂ ਦਾ ਮਾਮਲਾ ਹੈ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਤੇ?
ਇਹ ਜੀ ਘਿਓ ਮੰਡੀ ਚੌਂਕ ਵਿਖੇ ਇੱਕ ਨਜਾਇਜ਼ ਉਸਾਰੀ ਦੀ ਬਿਲਡਿੰਗ ਜਿਹੜੀ ਕਾਰਪੋਰੇਸ਼ਨ ਵੱਲੋਂ ਡਿਮੋਲਿਸ਼ ਕੀਤੀ ਗਈ ਸੀ ਤੇ ਜਿੱਥੇ ਬਿਲਡਿੰਗ ਵਾਲੇ ਜਿਹੜੇ ਉਹ ਖੜੇ ਸੀ, ਉੱਥੇ ਅਮਰੀਕ ਸਿੰਘ ਜਿਹੜੇ ਆਏ ਨੇ ਤੇ ਉਹਨਾਂ ਵੱਲੋਂ ਸਾਨੂੰ ਕੰਪਲੇਂਟ ਦਿੱਤੀ ਗਈ ਹੈ ਕਿ ਮੈਂ ਮੌਕੇ ਤੇ ਗਿਆ ਸੀ ਤੇ ਮੇਰਾ ਮੋਬਾਈਲ ਜਿਹੜਾ ਹੈ ਉੱਥੇ ਖੋਹ ਲਿਆ ਤੇ ਮੇਰੇ ਨਾਲ ਮਿਸਬਿਹੇਵ ਕੀਤਾ ਆ। ਤੇ ਜੋ ਵੀ ਹੈ ਸਾਰਾ ਇਹਦੀ ਬਰੀਕੀ ਨਾਲ ਜਾਂਚ ਕਰਦੇ ਹਾਂ ਕਿ ਇੱਥੇ ਕੀ ਹੋਇਆ ਤੇ ਕੀ ਉਹਦੇ ਕਾਰਨ ਸੀ। ਸਾਰਾ ਕੁਝ ਬਰੀਕੀ ਨਾਲ ਇਹਦੀ ਜਾਂਚ ਕਰਾਂਗੇ ਜੀ।
ਪਰ ਇਹ ਟਰਾਂਸਪੋਰਟ ਵਾਲੇ ਉਹ ਕਹਿੰਦੇ ਕਿ ਸਾਡੇ ਦੁਕਾਨ ਦੀ ਜਿਹੜੀ ਵੀਡੀਓ ਬਣਾਈ ਜਾ ਰਹੀ ਸੀ, ਅਸੀਂ ਰੋਕਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਹੰਗਾਮਾ ਕੀਤਾ ਗਿਆ।
ਬਿਲਕੁਲ ਜੀ, ਜੋ ਵੀ ਆ ਦੋਨਾਂ ਪਾਰਟੀਆਂ ਕੋਲ ਕੰਪਲੇਂਟ ਲੈ ਕੇ ਉਹਦੀ ਬਰੀਕੀ ਨਾਲ ਜਾਂਚ ਕਰਾਂਗੇ, ਸਾਰੀ ਇਹਦੀ ਪੜਤਾਲ ਕਰਾਂਗੇ ਕਿ ਇੱਥੇ ਕੀ ਚੀਜ਼ ਹੋਈ ਹੈ ਤੇ ਕੀ ਚੀਜ਼ ਜਿਹੜੀ ਹੈ ਗਲਤ ਜਿਹੜੀ ਆ ਇਹ ਕੀਤੀ ਜਾ ਰਹੀ ਹੈ।
ਉਹਨਾਂ ਦਾ ਮੌਕੇ ਤੇ ਆ ਕੇ ਵੀਡੀਓ ਬਣਾਉਣਾ ਕੀ ਜਾਇਜ਼ ਸੀ?
ਦੇਖੋ ਜੀ, ਪਹਿਲਾਂ ਦੇਖਾਂਗੇ ਬਣਾ ਰਹੇ ਸੀ, ਨਹੀਂ ਬਣਾ ਰਹੇ ਸੀ, ਸਾਰੀ ਗੱਲ ਦੀ ਘੋਖ ਕਰਾਂਗੇ। ਹਾਂਜੀ ਜੀ।
ਠੀਕ ਹੈ ਜੀ, ਠੀਕ ਹੈ।